ਸੋਲਾਂ ਫਰਵਰੀ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ। ਇਹ ਸਵੇਰ ਤੋਂ ਸ਼ਾਮ ਚਾਰ ਵਜੇ ਤੱਕ ਜਾਰੀ ਰਹੇਗਾ। ਇਸ ਭਾਰਤ ਬੰਦ ਵਿੱਚ ਬੈਂਕ EMPLOYEES, ਬਿਜਲੀ ਬੋਰਡ ਦੇ ਮੁਲਾਜ਼ਮ, ਐਟਕ, ਸੀ ਟੂ ਵਰਗੀਆਂ ਜਥੇਬੰਦੀਆਂ, ਮੁਲਾਜ਼ਮਾਂ ਦੀਆਂ ਫੈਡਰੇਸ਼ਨਸ ਤੇ Punjab ਰੋਡਵੇਜ਼, ਸੀਟੀ Punjab ਰੋਡਵੇਜ਼ ਤੇ ਪੀ ਆਰ ਟੀ ਸੀ ਤੇ ਪ੍ਰਾਈਵੇਟ ਟਰਾਂਸਪੋਰਟਰਸ, ਸਭ ਦਾ ਸਹਿਯੋਗ ਸਭ ਨੇ ਦੇਣ ਦਾ ਵਾਅਦਾ ਕੀਤਾ ਹੈ। ਈਵਨ ਆੜ੍ਹਤੀ ਐਸੋਸੀਏਸ਼ਨਸ ਵੱਲੋਂ ਵੀ ਇਸ ਵਿੱਚ ਸਹਿਯੋਗ ਦੇਣ ਦਾ ਵਾਅਦਾ ਕੀਤਾ ਗਿਆ। ਬਹੁਤ ਸਾਰੀਆਂ ਜਥੇਬੰਦੀਆਂ ਆਪ ਮੁਹਾਰੇ ਇਸ ਭਾਰਤ ਬੰਦ ਵਿੱਚ ਸ਼ਾਮਲ ਹੋ ਰਹੀਆਂ ਹਨ ਤੇ ਕਿਉਂਕਿ ਮੋਦੀ ਸਰਕਾਰ ਹਰ ਰੋਜ਼ ਜਿਸ ਪਾਸੇ ਤੁਰੀ ਹੈ, ਸਾਰੇ ਦੇਸ਼ ਨੂੰ ਜਿਵੇਂ ਕਾਰਪੋਰੇਟ ਹਾਊਸਿਸ ਦੇ ਅੱਗੇ ਵੇਚ ਹੀ ਦੇਣਾ, ਇਸ ਤਰ੍ਹਾਂ ਦਾ ਵਰਤਾਰਾ ਮੋਦੀ ਸਰਕਾਰ ਦਾ ਚੱਲ ਰਿਹਾ। ਜੇ ਨਾ ਰੋਕਿਆ ਗਿਆ ਜਾਂ ਇਹਦੇ ਵਿਰੁੱਧ ਕੋਈ ਮੁਹਿੰਮ ਨਾ ਚੱਲੀ ਤਾਂ ਦੇਸ਼ ਸਾਰਾ ਵਿਕ ਜਾਏਗਾ। ਮੈਂ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ, ਸਾਰੇ ਜਿੰਨੇ ਜਥੇਬੰਦੀਆਂ ਦੇ ਆਗੂ ਨੇ, ਜਥੇਬੰਦੀਆਂ ਦੇ ਵਰਕਰਸ ਨੇ, ਉਹਨਾਂ ਨੂੰ ਇੱਕ ਤਾਂ ਇੱਕ ਦੂਜੇ ਦਾ ਸਤਿਕਾਰ ਕਰਨਾ ਸਿੱਖਣਾ ਚਾਹੀਦਾ ਔਰ ਮਿਲ ਕੇ ਨੌ ਤਾਰੀਖ ਨੂੰ ਆਪੋ ਆਪਣੇ ਨੇੜੇ ਦੇ ਸ਼ਹਿਰਾਂ ਵਿੱਚ ਇਕੱਲੀ ਇਕੱਲੀ ਦੁਕਾਨ 'ਤੇ ਜਾ ਕੇ ਸਭ ਨੂੰ ਅਪਰੋਚ ਕਰਨਾ ਚਾਹੀਦਾ। ਹਰ ਭਰਾ ਨਾਲ ਗੱਲਬਾਤ ਕਰਕੇ ਇਸ ਨੂੰ ਸਫਲ ਬਣਾਉਣ ਲਈ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਯਕੀਨ ਨਾਲ ਕਹਿ ਸਕਦੇ ਹਾਂ ਵੀ ਭਾਰਤ ਬੰਦ ਸਾਰੇ ਦੇਸ਼ ਵਿੱਚ ਪੂਰੀ ਤਰ੍ਹਾਂ ਸਫਲ ਹੋਏਗਾ। ਇਹ ਆਪਣੇ ਆਪ ਵਿੱਚ ਇੱਕ ਨਵੀਂ ਮਿਸਾਲ ਪੈਦਾ ਕਰੇਗਾ, ਨਵਾਂ ਇਤਿਹਾਸ ਸਿਰਜੇਗਾ। ਅਸੀਂ ਉਦੋਂ ਤੱਕ ਇਹ ਜੰਗ ਜਾਰੀ ਰੱਖਾਂਗੇ ਜਦੋਂ ਤੱਕ ਮੋਦੀ ਦੀਆਂ ਕਾਰਪੋਰੇਟ ਪੱਖੀ ਨੀਤੀਆਂ ਜਿਹੜੀਆਂ ਉਹ ਉਹ ਛੱਡਦੇ ਨਹੀਂ ਤੇ ਦੇਸ਼ ਵਾਸੀਆਂ ਨੂੰ ਮਹਿੰਗਾਈ, ਬੇਰੁਜ਼ਗਾਰੀ, ਆਰਥਿਕ ਨਾ ਬਰਾਬਰੀ ਵਰਗੇ ਮੁੱਦਿਆਂ 'ਤੇ ਜਦੋਂ ਤੱਕ ਗੱਲ ਨਹੀਂ ਕਰਦੇ। ਸਿਰਫ ਮੰਦਰ, ਮਸਜਿਦ ਜਾਂ ਰਾਮ ਮੰਦਰ ਦੇ ਨਾਂ 'ਤੇ ਵੋਟਾਂ ਲੈ ਕੇ ਲੋਕਾਂ ਦੇ ਮੁੱਦੇ ਜਿਹੜੇ ਨੇ ਉਹਨਾਂ ਨੂੰ ਅੱਖੋਂ ਪਰੋਖੇ ਕਰਨਾ, ਇਹਦੇ ਨਾਲ ਦੇਸ਼ ਅੱਗੇ ਨਹੀਂ ਵੱਧ ਸਕਦਾ। ਇਸ ਕਰਕੇ ਮੇਰੀ ਸਾਰੇ ਭਰਾਵਾਂ ਨੂੰ ਅਪੀਲ ਹੈ, ਉਹ ਜਿਹੜੇ ਵੀ ਜਿੱਥੇ ਵੀ ਜਿਹੜੇ ਵੀ ਵਰਗ ਨਾਲ ਸੰਬੰਧ ਰੱਖਦੇ ਨੇ, ਆਓ ਸਾਰੇ ਮਿਲ ਕੇ ਸੋਲਾਂ ਫਰਵਰੀ ਨੂੰ ਭਾਰਤ ਬੰਦ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ ਔਰ ਇਹਨੂੰ ਸਫਲ ਬਣਾਈਏ। ਬਹੁਤ ਬਹੁਤ ਧੰਨਵਾਦ।